ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਐਡ ਕਰਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815542150 ਮੇਰੇ ਸੰਪਰਕ ਨੰਬਰ ਨੇ। ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਵੀਰੋ, ਆਪਾਂ ਤੁਹਾਨੂੰ ਵਹਿੜ ਦਿਖਾਉਣ ਜਾ ਰਹੇ ਹਾਂ। ਚੰਗੀ ਵਹਿੜ ਹੈਗੀ ਹੈ ਦੋਸਤੋ, ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਤੁਹਾਨੂੰ ਦੇਖਣ ਦੇ ਵਿੱਚ ਮਿਲੇਗੀ। ਏਰੀਆ ਜਿਹੜਾ ਹੈਗਾ ਦੋਸਤੋ, ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ 1FFB, ਤਹਿਸੀਲ ਗੈਸਿੰਗਪੁਰ, ਜ਼ਿਲ੍ਹਾ ਸ਼੍ਰੀ ਗੰਗਾਨਗਰ ਲੱਗਦਾ ਹੈਗਾ। ਸਟੇਟ ਰਾਜਸਥਾਨ ਆਉਂਦੀ ਹੈ ਦੋਸਤੋ। ਓਨਰ ਦਾ ਨਾਮ ਦੋਸਤੋ ਗੈਰੀ ਬਰਾੜ ਜੀ ਹੈ। ਗੈਰੀ ਬਰਾੜ ਵੀਰ ਦੇ ਜਿਹੜੇ ਨੰਬਰ ਆ ਦੋਸਤੋ, 858 35 600 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਗੱਲਬਾਤ ਕਰਕੇ ਤੁਸੀਂ ਜਿਹੜੀ ਇਹ ਵੈੜ ਖਰੀਦ ਸਕਦੇ ਹੋ। ਜੇਕਰ ਇਸ ਵੈੜ ਦੀ ਇਨਫੋਰਮੇਸ਼ਨ ਦੀ ਗੱਲ ਕਰੀਏ ਦੋਸਤੋ, ਤਾਂ ਇਹ ਪਹਿਲਾ ਸੂਆ, ਫਸਟ ਟਾਈਮਰ ਹੈ, ਵੈੜ ਸੂਈ ਹੈਗੀ ਆ। ਮਗਰ ਇਸ ਦੇ ਮੇਲ ਕਾਫ ਆ। ਅੱਜ ਸੈਕਿੰਡ ਡੇ ਹੈਗਾ ਦੋਸਤੋ, ਦੂਜਾ ਦਿਨ ਅੱਜ ਸੂਈ ਨੂੰ। ਬਿਲਕੁਲ 9 ਤੋਂ 10 ਲੀਟਰ ਬੌਲਾ ਜਿਹੜਾ ਬਿਲਕੁਲ ਰੈਡੀ ਹੈਗਾ। ਤਕਰੀਬਨ 15-16 ਲੀਟਰ ਜਿਹੜਾ ਮਿਲਕ ਨਾਰਮਲੀ ਬਾਈ ਦੇ ਕਹਿਣ ਮੁਤਾਬਕ ਇਸ ਨੇ ਪਾ ਦੇਣਾ ਹੈਗਾ, ਕਿਉਂਕਿ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਥਣ ਵੇਖੋਗੇ ਦੋਸਤੋ, ਮੁੱਠੀ ਵਾਲਾ ਥਣ ਆ ਚੰਗਾ। ਬਾਕੀ ਫੇਸ ਕੁਆਲਿਟੀ ਦੇਖੋਗੇ, ਬਹੁਤ ਪਿਆਰੀ ਫੇਸ ਕੁਆਲਿਟੀ ਹੈਗੀ ਆ ਵੈੜ ਦੀ। ਸੋ ਬਹੁਤ ਵਧੀਆ ਬਰੀਡ ਦੇ ਵਿੱਚ ਹੈਗੀ ਆ। ਨੀਚੇ ਜਿਹੜਾ ਹੈਗਾ ਦੋਸਤੋ, ਮਗਰ ਮੇਲ ਕਾਫ ਆ, ਮਗਰ ਵੱਛਾ ਹੈਗਾ। ਸੋ ਚੰਗੀ ਚੁਆਈ ਹੈਗੀ ਆ, ਪੋਲੀ ਧਾਰ ਹੈਗੀ ਆ, ਮੁੱਠੀ ਵਾਲਾ ਥਣ ਆ ਦੋਸਤੋ, ਅਤੇ ਚੁਆਈ ਨਾਰਮਲੀ ਹਰ ਇੱਕ ਪਰਸਨ ਜਿਹੜਾ ਇਸ ਦੇ ਬੜੀ ਈਜ਼ੀਲੀ ਕਰ ਸਕਦੇ ਹੋ। ਬਾਕੀ ਅਡਰ ਦੀ ਕੁਆਲਿਟੀ ਇੱਕ ਵਾਰੀ ਤੁਸੀਂ ਬੈਕ ਸਾਈਡ ਤੋਂ ਦੇਖੋਗੇ ਦੋਸਤੋ, ਬਹੁਤ ਵਧੀਆ ਚੰਗਾ ਹਵਾਨਾ, ਬਹੁਤ ਵਧੀਆ ਜਿਹੜਾ ਲੇਵਾ ਬਣਾ ਕੇ ਤਿਆਰ ਕੀਤਾ ਹੈਗਾ ਵੈੜ ਨੇ। ਹਜੇ ਮੂੰਹੋਂ ਖੀਰੀ ਹੈਗੀ ਦੋਸਤੋ, ਦੰਦੋਂ ਜੇਕਰ ਗੱਲ ਕਰੀਏ ਖੀਰੀ ਆ। ਹਜੇ ਏਜ ਦੀ ਵੀ ਬਿਲਕੁਲ 2.5 ਸਾਲ ਤੋਂ ਵੀ ਥੱਲੇ ਹੈਗੀ ਆ। ਤੁਸੀਂ 2 ਸਾਲ ਤੋਂ ਵੀ ਥੱਲੇ ਮੰਨ ਕੇ ਚੱਲ ਸਕਦੇ ਹੋ, 2 ਸਾਲ ਦੇ ਨੇੜੇ ਮੰਨ ਕੇ ਚੱਲ ਸਕਦੇ ਹੋ। ਬਿਲਕੁਲ ਪ੍ਰੋਪਰ ਸਹੀ ਏਜ ਦੇ ਵਿੱਚ ਜਿਹੜੀ ਇਹ ਵੈੜ ਸੂਈ ਹੈਗੀ ਆ। ਫਸਟ ਬਿਆੰਤ ਵਿਆਹੀ ਹੋਈ ਦੋਸਤੋ ਇਹ ਵੈੜ ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਆ। ਸੋ ਜਿਸ ਕਿਸਾਨ ਵੀਰ ਨੂੰ ਪਸੰਦ ਹੋਵੇ, ਤੁਸੀਂ ਮੰਗਾ ਸਕਦੇ ਹੋ ਦੋਸਤੋ ਪੰਜਾਬ ਦੇ ਵਿੱਚ ਵੀ। ਸੋ ਪੰਜਾਂ ਸਟੇਟਾਂ ਦੇ ਵਿੱਚ ਦੋਸਤੋ ਜਿਹੜੀ ਹੋਮ ਡਿਲੀਵਰੀ ਆ ਬਿਲਕੁਲ ਫ੍ਰੀ ਹੈਗੀ ਆ। ਮੁੱਲ ਜਿਹੜਾ ਦੋਸਤੋ 37,000 ਰੁਪਈਆ ਇਸ ਵੈੜ ਦਾ ਜਿਹੜਾ ਮੁੱਲ ਆ, ਡਿਮਾਂਡ ਹੈਗੀ ਆ। 37,000 ਦੇ ਵਿੱਚ ਪੰਜਾਂ ਸਟੇਟਾਂ ਦੇ ਵਿੱਚ ਹੋਮ ਡਿਲੀਵਰੀ ਕੀਤੀ ਜਾਵੇਗੀ। 37,000 ਜਿਹੜਾ ਫਾਈਨਲ ਰੇਟ ਹੈਗਾ ਦੋਸਤੋ, ਪਹੁੰਚ ਤੁਹਾਡੇ ਘਰ ਤੱਕ ਕੀਤੀ ਜਾਵੇਗੀ। ਪੰਜਾਬ, ਹਰਿਆਣਾ, ਯੂਪੀ, ਦਿੱਲੀ, ਰਾਜਸਥਾਨ, ਪੰਜਾਂ ਸਟੇਟਾਂ ਦੇ ਵਿੱਚ 500 ਕਿਲੋਮੀਟਰ ਦੇ ਦਾਇਰੇ ਤੱਕ ਬਿਲਕੁਲ ਹੋਮ ਡਿਲੀਵਰੀ ਜਿਹੜੀ ਫ੍ਰੀ ਹੈਗੀ ਹੈ ਦੋਸਤੋ। ਬਾਕੀ ਤਸੱਲੀ ਲਈ ਤੁਸੀਂ ਮੌਕੇ 'ਤੇ ਘਰ ਪਹੁੰਚ ਕੇ ਤਸੱਲੀ ਜਿਹੜੀ ਬੜੇ ਵਧੀਆ ਤਰੀਕੇ ਨਾਲ ਕਰ ਸਕਦੇ ਹੋ ਦੋਸਤੋ। ਸਾਈ ਵਧਾਈ ਤੁਸੀਂ ਕਰਕੇ ਬਾਕੀ ਮੌਕੇ 'ਤੇ ਘਰ ਪਹੁੰਚ ਕੇ ਤਸੱਲੀ ਕਰਨ ਤੋਂ ਬਾਅਦ ਆਪਣੇ ਹਿਸਾਬ ਨਾਲ ਵੀ ਗੱਲਬਾਤ ਕਰ ਸਕਦੇ ਹੋ। ਬਾਕੀ ਉਸ ਤੋਂ ਪਹਿਲਾਂ ਜਿਹੜੀ ਜ਼ਰੂਰੀ ਤਸੱਲੀ ਹੈਗੀ ਆ। ਵੀਡੀਓ ਚੰਗੀ ਲੱਗੇ ਤੇ ਅੱਗੇ ਹੋਰਾਂ ਤੱਕ ਸ਼ੇਅਰ ਵੀ ਕਰ ਦਿਓ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।